ਭਾਵੇਂ ਕਿ ਕਾਂਗਰਸ ਸਰਕਾਰ ਪੰਜਾਬ ਵਿੱਚ ਆਪਣਾ ਸਿੱਕਾ ਚਲਾਉਣ ਵਿੱਚ ਕਾਮਯਾਬ ਹੋ ਗਈ ਹੈ ਅਤੇ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਮੁੱਖ ਮੰਤਰੀ ਵਜੋਂ ਕਮਾਨ ਸੰਭਾਲਦਿਆਂ ਦਸ ਮੈਂਬਰੀ ਕੈਬਨਿਟ ਖੜ੍ਹੀ ਕਰਨ ਉਪਰੰਤ ਆਪਣੇ ਕਾਫੀ ਕਰੀਬੀਆਂ ਨੂੰ ਓ ਐੱਸ ਡੀ ਦੇ ਅਹੁਦੇ ਦਿੱਤੇ ਨੇ, ਜਿਨ੍ਹਾਂ ਵਿੱਚੋਂ ਇੱਕ ਹੈ ਫਰੀਦਕੋਟ ਤੋਂ ਸਨੀ ਬਰਾੜ, ਜਿਨ੍ਹਾਂ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਓ ਐੱਸ ਡੀ ਨਿਯੁਕਤ ਕੀਤਾ ਹੈ। ਦੱਸਣਯੋਗ ਹੈ ਕਿ ਫਰੀਦਕੋਟ ਹਲਕੇ ਤੋਂ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਰਾਂ ਲਈ ਸਨੀ ਬਰਾੜ ਅਤੇ ਕਿੱਕੀ ਢਿੱਲੋਂ ਆਪਣੀ ਆਪਣੀ ਦਾਅਵੇਦਾਰੀ ਠੋਕ ਰਹੇ ਸਨ, ਪਰ ਕਾਂਗਰਸ ਹਾਈਕਮਾਂਡ ਵੱਲੋਂ ਕਿੱਕੀ ਢਿੱਲੋਂ ਨੂੰ ਫਰੀਦਕੋਟ ਹਲਕੇ ਤੋਂ ਆਪਣਾ ਉਮੀਦਵਾਰ ਨਿਯੁਕਤ ਕਰ ਦਿੱਤਾ। ਉਧਰ ਟਿਕਟ ਨਾ ਮਿਲਣ ਤੋਂ ਨਾਰਾਜ਼ ਹੋਏ ਸਨੀ ਬਰਾੜ ਨੂੰ ਕੈਪਟਨ ਅਮਰਿੰਦਰ ਸਿੰਘ ਵੱਲੋਂ ਆਪਣਾ ਓ ਐੱਸ ਡੀ ਬਣਾ ਲਿਆ ਗਿਆ ਸੀ। ਕਾਂਗਰਸ ਸਰਕਾਰ ਬਣਨ ਉਪਰੰਤ ਕੈਪਟਨ ਅਮਰਿੰਦਰ ਸਿੰਘ ਦੇ ਪੰਜਾਬ ਦੇ ਮੁੱਖ ਮੰਤਰੀ ਬਣਦਿਆਂ ਹੀ ਸਨੀ ਬਰਾੜ ਸਰਕਾਰ 'ਚ ਫਿਰ ਤੋਂ ਮੁੱਖ ਮੰਤਰੀ ਦੇ ਓ ਐੱਸ ਡੀ ਨਿਯੁਕਤ ਹੋ ਗਏ ਨੇ। ਓ ਐੱਸ ਡੀ ਬਣਨ ਤੋਂ ਬਾਅਦ ਸਨੀ ਬਰਾੜ ਪਹਿਲੀ ਵਾਰ ਫਰੀਦਕੋਟ ਪੁੱਜੇ। ਫਰੀਦਕੋਟ ਦੇ ਲੋਕਾਂ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਬਰਾੜ ਦਾ ਭਰਵਾਂ ਸਵਾਗਤ ਕੀਤਾ ਗਿਆ, ਪਰ ਹੈਰਾਨੀ ਉਸ ਸਮੇਂ ਵੇਖਣ ਨੂੰ ਮਿਲੀ ਜਦੋਂ ਹਲਕੇ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਇਸ ਮੌਕੇ ਨਾ ਤਾਂ ਖੁਦ ਪੁੱਜੇ ਤੇ ਨਾ ਹੀ ਉਹਨਾਂ ਦੇ ਸਮਰਥਕ। ਇਸ ਬਾਰੇ ਪੱਤਰਕਾਰਾਂ ਨੇ ਸਨੀ ਬਰਾੜ ਨਾਲ ਵਿਧਾਇਕ ਦੀ ਗੈਰ ਹਾਜ਼ਰੀ ਬਾਰੇ ਗੱਲ ਕੀਤੀ ਤਾਂ ਉਹਨਾਂ ਵਿਧਾਇਕ ਦੇ ਚੰਡੀਗੜ੍ਹ ਸੈਸ਼ਨ 'ਚ ਬਿਜ਼ੀ ਹੋਣ ਦੀ ਗੱਲ ਕਹਿ ਕੇ ਅਸਲੀਅਤ ਤੋਂ ਟਾਲਾ ਵੱਟਣ ਦੀ ਕੋਸ਼ਿਸ਼ ਕੀਤੀ।
ਦੇਖੋ, ਫਰੀਦਕੋਟ ਮੇਰਾ ਆਪਦਾ ਸ਼ਹਿਰ ਹੈ, ਤੁਸੀਂ ਸਾਰੇ ਮੇਰੇ ਭਰਾ ਹੋ। ਅੱਜ ਫਰੀਦਕੋਟ ਦੇ ਵਿੱਚ ਮੈਂ ਮਹਿਸੂਸ ਕਰ ਸਕਦਾ ਵੀ ਮੇਰੇ ਭਰਾਵਾਂ ਨੂੰ, ਮੇਰੇ ਸਾਥੀਆਂ ਨੂੰ, ਮੇਰੇ ਦੋਸਤਾਂ ਨੂੰ ਇੰਨੀ ਖੁਸ਼ੀ ਹੋਈ, ਉਹ ਤਹਿ ਦਿਲੋਂ ਕੈਪਟਨ ਅਮਰਿੰਦਰ ਸਿੰਘ ਦਾ ਧੰਨਵਾਦ ਕਰਦੇ ਆ ਵੀ ਉਹਨਾਂ ਨੇ ਉਹਨਾਂ ਦੇ ਦੋਸਤ ਨੂੰ, ਉਹਨਾਂ ਦੇ ਮਿੱਤਰ ਨੂੰ ਐਡੀ ਵੱਡੀ ਜ਼ਿੰਮੇਵਾਰੀ ਦੇ ਕੇ ਨਿਵਾਜਿਆ। ਅਸੀਂ ਤਹਿ ਦਿਲੋਂ ਕੈਪਟਨ ਅਮਰਿੰਦਰ ਸਿੰਘ ਜੀ ਦਾ, ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦੇ ਹਾਂ ਵੀ ਫਰੀਦਕੋਟ ਵਾਸਤੇ ਇੱਕ ਬਹੁਤ ਵੱਡੀ ਦੇਣ ਕੈਪਟਨ ਅਮਰਿੰਦਰ ਸਿੰਘ ਨੇ ਮੇਰੇ ਰੂਪ ਦੇ ਵਿੱਚ। ਮੈਂ ਸੋਚਦਾ ਵੀ ਮੈਂ ਆਪਦਾ ਫਰਜ਼ ਤੇ ਜ਼ਿੰਮੇਵਾਰੀ ਤੇ ਪੰਜਾਬ ਸਰਕਾਰ ਦੀ ਇੱਜ਼ਤ ਬੜੇ ਤਨਦੇਹੀ ਨਾਲ ਨਿਭਾਊਂਗਾ। ਸਾਡੇ ਸਾਡੀ ਉੱਥੇ ਆਲਰੇਡੀ ਸੈਸ਼ਨ ਚੱਲ ਰਿਹਾ, ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਸਾਰੇ ਪੰਜਾਬ ਦੇ ਐਮਐਲਏ ਉੱਥੇ ਗਏ ਹੋਏ ਆ ਤੇ ਮੈਂ ਧੰਨਵਾਦੀ ਹਾਂ ਸਾਰੇ ਫਰੀਦਕੋਟ ਦੇ ਵੋਟਰਾਂ ਦਾ ਜਿਨ੍ਹਾਂ ਨੇ ਸਰਦਾਰ ਕੁਸ਼ਲਦੀਪ ਸਿੰਘ ਨੂੰ ਬਹੁਤ ਵੱਡੇ ਮਤੇ ਨਾਲ ਇੱਥੋਂ ਜਿਤਾਇਆ। ਮੈਂ ਤੇ ਕੁਸ਼ਲਦੀਪ ਦੋਨੋਂ ਭਰਾ ਹਾਂ, ਸਾਡੇ 'ਚ ਕੋਈ ਫਰਕ ਨਹੀਂ। ਅਸੀਂ ਤਨਦੇਹੀ ਨਾਲ ਫਰੀਦਕੋਟ ਵਿਧਾਨ ਸਭਾ ਹਲਕੇ ਦੀ ਸੇਵਾ ਕਰਾਂਗੇ।
ਤੇ ਇਸ ਚੈਨਲ ਲਈ ਫਰੀਦਕੋਟ ਤੋਂ ਗੁਰਜੀਤ-ਰੋਮਾਣਾ ਦੀ ਰਿਪੋਰਟ।